MSP ਦੀ ਗੱਲ ਕਰਦੇ ਆ, MSP ਦਸ ਲੱਖ ਕਰੋੜ ਜਿਹੜਾ ਕਿ ਸਾਲ ਦਾ ਖਰਚ ਹੁੰਦਾ, ਕਿਵੇਂ ਦੇਣਗੇ? ਸਰਕਾਰ ਕਹਿੰਦੀ ਹੈ ਕਿ ਕਿਵੇਂ ਕਰਾਂਗੇ ਅਸੀਂ ਉਹ MSP?
ਦਸ ਲੱਖ ਕਰੋੜ ਤਾਂ ਉਹ ਮਤਲਬ ਕੁਛ ਇੱਕ ਇੰਡਸਟਰੀਲਿਸਟਾਂ ਦਾ ਹੀ ਮਾਫ ਕਰਤਾ ਉਹਨਾਂ ਨੇ ਪਿਛਲੇ ਸਮੇਂ 'ਚ ਮੋਦੀ ਨੇ। ਦਸ ਲੱਖ ਕਰੋੜ ਜਿਹੜਾ ਉਹਨਾਂ ਨੇ ਦੇਣਾ ਆ, ਉਹਦੇ ਉਹਨੇ ਕਿਤੇ ਫ੍ਰੀ ਦੇਣਾ ਆ? ਮੈਂ ਬੜਾ ਬੜਾ ਇਹ ਬੀਜੇਪੀ ਦਾ ਮੀਡੀਆ, ਆਰਐਸਐਸ ਦਾ ਮੀਡੀਆ ਰੌਲਾ ਪਾ ਰਿਹਾ ਹੈ ਕਿ ਦਸ ਲੱਖ ਕਰੋੜ ਦੀ MSP ਦੇਣੀ ਪਊਗੀ। ਪਹਿਲੀ ਗੱਲ ਤਾਂ ਇਹ ਜਿਹੜੀ ਇਹ ਦੱਸ ਰਹੇ ਨੇ ਦਸ ਲੱਖ ਕਰੋੜ ਹੈ ਹੀ ਨਹੀਂ। ਇਹਨਾਂ ਨੂੰ ਸਮਾਨ ਕਿੱਥੋਂ ਮਿਲਦਾ ਆ? ਤਕਰੀਬਨ ਪੈਂਤੀ ਤੋਂ ਚਾਲੀ ਪਰਸੈਂਟ ਕੇਂਦਰੀ ਪੂਲ ਦੇ ਵਿੱਚ ਤਾਂ ਇਕੱਲਾ ਪੰਜਾਬ ਆਪਣੀ ਹਿੱਸੇਦਾਰੀ ਦਿੰਦਾ ਆ, ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਖਰੀਦਦੀਆਂ ਨੇ। ਕੁਝ ਹਿੱਸੇਦਾਰੀ ਹਰਿਆਣਾ ਦਿੰਦਾ ਆ, ਕੁਝ ਹਿੱਸੇਦਾਰੀ ਜਿਹੜੀ ਹੈਗੀ ਹੈ ਉਹ ਥੋੜੀ ਜਿਹੀ ਹਿੱਸੇਦਾਰੀ ਮੱਧ ਪ੍ਰਦੇਸ਼ ਦਿੰਦਾ ਆ, ਥੋੜੀ ਜਿਹੀ ਹਿੱਸੇਦਾਰੀ ਜਿਹੜੀ ਹੈਗੀ ਆ ਯੂਪੀ ਚੋਂ ਆਉਂਦੀ ਹੈ। ਇਹਨਾਂ ਦੇ ਕੋਲੇ ਤਾਂ ਕਿਤੇ ਖਰੀਦਣ ਨੂੰ ਕੋਈ ਦਾਣਾ ਨਹੀਂ ਦਿੰਦਾ, ਕਿਉਂਕਿ ਜਿਹੜੇ ਪ੍ਰਦੇਸ਼ ਬਾਕੀ ਦੇ ਨੇ ਉਹਨਾਂ ਦੇ ਅੰਦਰ ਜਿਹੜਾ ਕੁਝ ਹੁੰਦਾ ਆ ਉਹ ਉਹਨਾਂ ਦੇ ਪ੍ਰਦੇਸ਼ ਦੇ ਵਿੱਚੋਂ ਬਾਹਰ ਹੀ ਨਹੀਂ ਆ ਸਕਦਾ, ਸਗੋਂ ਉਹਨਾਂ ਨੂੰ ਉਲਟਾ ਪੰਜਾਬ, ਹਰਿਆਣਾ, ਯੂਪੀ, ਮੱਧ ਪ੍ਰਦੇਸ਼ ਚੋਂ, ਰਾਜਸਥਾਨ ਚੋਂ ਭੇਜਣਾ ਪੈਂਦਾ। ਇਹ ਜਿਹੜੀ ਇਹਨਾਂ ਦੀ ਇਹ ਜਿਹੜੀ ਗੱਲ ਕਰ ਰਹੇ ਨੇ, ਇਹ MSP ਜਿਹੜੀ ਦੇਣੀ ਹੈ, ਇਹਨਾਂ ਨੇ ਖੈਰਾਤ ਦੇਣੀ ਹੈ ਵੀ ਕੋਈ ਚੀਜ਼ ਕਿਸੇ ਨੂੰ ਭੀਖ 'ਚ ਦੇਣੀ ਹੈ? ਕਿਸੇ ਦੀ ਪੈਦਾਵਾਰ ਦਾ ਮੁੱਲ ਦੇਣਾ ਤੁਸੀਂ। ਪੈਦਾਵਾਰ ਦਾ ਮੁੱਲ ਜਿਹੜਾ ਆ, ਪੈਦਾਵਾਰ ਦਾ ਮੁੱਲ ਹੈ ਜਿਹੜਾ, ਉਹ ਕੀ ਅਸੀਂ ਇੰਡਸਟਰੀਲਿਸਟ ਨੂੰ ਨਹੀਂ ਦਿੰਦੇ? ਕੀ ਅਸੀਂ ਜਿਹੜਾ ਵੀ ਕੋਈ ਵਿਅਕਤੀ ਕਿਸੇ ਤਰ੍ਹਾਂ ਦੀ ਕੋਈ ਪੈਦਾਵਾਰ ਕਰਦਾ ਆ, ਕੋਈ ਇੰਡਸਟਰੀਲਿਸਟ ਪੈਦਾਵਾਰ ਕਰਦਾ, ਕੋਈ ਕਿਸਾਨ ਪੈਦਾਵਾਰ ਕਰਦਾ, ਕੋਈ ਹੋਰ ਵਿਅਕਤੀ ਪੈਦਾਵਾਰ ਕਰਦਾ, ਕੀ ਅਸੀਂ ਉਹਦਾ ਮੁੱਲ ਨਹੀਂ ਦਿੰਦੇ? ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਕਿਸਾਨ ਹੀ ਹੈ ਜਿਹਦਾ ਮੁੱਲ ਸਰਕਾਰ ਤੈਅ ਕਰਦੀ ਹੈ। ਕੋਈ ਬੂਟ ਬਣਾਉਣ ਦੀ ਕੰਪਨੀ ਹੈ, ਉਹਦਾ ਮੁੱਲ ਸਰਕਾਰ ਤੈਅ ਕਰਦੀ ਹੈ। ਕੋਈ ਲੋਹਾ ਬਣਾਉਣ ਦੀ ਕੰਪਨੀ ਹੈ।
ਕਾਰਨ ਕਿਆ, ਕਿਉਂ ਨਹੀਂ ਦੇ ਰਹੀ MSP, ਕਾਰਨ ਕੀ ਆ?
ਕਾਰਨ ਇਹ ਹੈਗਾ ਆ ਕਿ ਇਹ ਇੱਕ ਬਹੁਤ ਵੱਡਾ ਮਾਫੀਆ ਇਸ ਵੇਲੇ ਜਿਹੜਾ ਆ ਉਹ ਬਣ ਚੁੱਕਿਆ ਆ ਮੋਦੀ ਦੀ ਸਰਕਾਰ ਆਪਣੇ ਆਪ 'ਚ, ਜਿਹਦੇ ਵਿੱਚ ਬਾਰਾਂ ਤੇਰਾਂ ਵੱਡੇ ਕਾਰਪੋਰੇਟ ਹਾਊਸ ਜਿਹੜੇ ਨੇ, ਵੱਡੇ ਅਦਾਰੇ ਜਿਹੜੇ ਨੇ ਉਹ ਸ਼ਾਮਲ ਹੋ ਗਏ ਆ। ਕਰੋਨਾ ਤੋਂ ਬਾਅਦ ਸਾਰੇ ਇੰਡਸਟਰੀਲਿਸਟਾਂ ਨੂੰ ਇਹ ਪਤਾ ਲੱਗ ਗਿਆ ਕਿ ਹੋ ਸਕਦਾ ਬੂਟਾਂ ਦੀ ਫੈਕਟਰੀ ਫੇਲ ਹੋ ਜੇ, ਲੋਹੇ ਦੀ ਫੈਕਟਰੀ ਫੇਲ ਹੋ ਜੇ, ਕੱਪੜਾ ਬਣਾਉਣ ਵਾਲੀਆਂ ਫੈਕਟਰੀਆਂ ਫੇਲ ਹੋ ਜਾਣ, ਹੋਟਲ ਇੰਡਸਟਰੀ ਫੇਲ ਹੋ ਜੇ, ਹਰ ਚੀਜ਼ ਫੇਲ ਹੋ ਸਕਦੀ ਹੈ, ਪਰ ਪੂਰੀ ਦੁਨੀਆ ਦੇ ਵਿੱਚ ਰੋਟੀ ਤਾਂ ਲੋਕਾਂ ਨੂੰ ਚਾਹੀਦੀ ਹੈ ਨਾ। ਔਰ ਜਿਹੜੀ ਰੋਟੀ ਲੋਕਾਂ ਨੂੰ ਚਾਹੀਦੀ ਹੈ, ਖਾਣ ਪੀਣ ਦੀਆਂ ਚੀਜ਼ਾਂ ਲੋਕਾਂ ਨੂੰ ਚਾਹੀਦੀਆਂ ਨੇ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸਿਰਫ ਤੇ ਸਿਰਫ ਕਿਸਾਨ ਤੋਂ ਮਿਲਦੀਆਂ ਨੇ, ਚਾਹੇ ਸਬਜ਼ੀ ਹੈ, ਚਾਹੇ ਫਲ ਫਰੂਟ ਹੈ, ਚਾਹੇ ਕੋਈ ਅਨਾਜ ਹੈ ਉਹਦੇ ਤੋਂ ਬਿਨਾਂ ਬੰਦਾ ਜਿੰਦਾ ਨਹੀਂ ਰਹਿ ਸਕਦਾ।
ਜੀ,
ਉਹਨਾਂ ਨੇ ਦੇਖਿਆ ਕਿ ਇਹ ਇੱਕ ਇਹੋ ਜਿਹੀ ਇੰਡਸਟਰੀ ਹੈ ਜਿਹਦੇ ਤੇ ਜਿਹੜੀ ਕਦੀ ਫੇਲ ਹੀ ਨਹੀਂ ਹੋ ਸਕਦੀ, ਕਿਉਂਕਿ ਬਾਕੀ ਦੀਆਂ ਸਾਰੀਆਂ ਇੰਡਸਟਰੀਆਂ ਦੇ ਵਿੱਚ ਉਸ ਵੇਲੇ ਨੁਕਸਾਨ ਹੋਇਆ।
ਔਰ ਸਰਕਾਰਾਂ ਨੇ ਉਹਨਾਂ ਦੀਆਂ ਮਾਫੀਆਂ ਵੀ ਕੀਤੀਆਂ।